ਮੈਨੂੰ ਸਿੱਧੂ ਬਾਈ ਕਹਿੰਦਾ ਯਾਰ ਤੂੰ ਆਪਦਾ ਕਰ, ਆਪਦੇ ਪੈਸੇ ਕਮਾ, ਗਾਣਾ ਕਰਨਾ ਹੋਊ ਮੈਨੂੰ ਦੱਸ ਦੀ, ਮੈਂ ਤੇਰਾ ਗਾਣਾ ਕਰ ਦੂੰ, ਪਰ ਤੂੰ ਪੈਸੇ ਕਮਾ, ਤੂੰ ਆਪਦਾ ਸੌਖਾ ਹੋ, ਤੂੰ ਆਪਦੀ ਜ਼ਮੀਨ ਬਣਾ, ਆਪਦੀ ਪ੍ਰਾਪਰਟੀ ਬਣਾ, ਤੂੰ ਆਪਦੇ ਘਰਦਿਆਂ ਨੂੰ ਸੌਖਾ ਕਰ।
ਹੂੰ ਹੂੰ।
ਮੈਂ ਸਿੱਧੂ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਵੀ ਇੱਦਾਂ ਕਰਕੇ ਯਾਰ ਵੀ ਆਹ ਚੱਕਰ ਹੋ ਗਿਆ। ਬਾਈ ਕਹਿੰਦਾ ਯਾਰ ਮੇਰੇ 'ਤੇ ਆਊ ਸਾਰੀ ਗੱਲ ਨਾ, ਮੈਂ ਆਪੇ ਜਾ ਆਊਂ ਸਾਰੇ ਕਿਤੇ, ਤੂੰ ਟੈਨਸ਼ਨ ਨਾ ਲੈ, ਤੂੰ ਆਰਾਮ ਨਾਲ ਸੌਂ ਜਾ।
ਸਹੀ ਗੱਲ ਆ।
ਅਤੇ ਕਹਿੰਦਾ ਤੇਰੇ ਡੈਡੀ ਨੂੰ ਵੀ ਕਹਿ ਦੇ, ਬਾਪੂ ਨੂੰ ਆਪਣੇ ਨੂੰ, ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਵੀ ਕੋਈ ਨਾ, ਵੀ ਮੈਂ ਮੇਰੀ ਸਿਰਦਰਦੀ ਆ, ਮੈਂ ਆਪੇ ਦੇਖੂੰਗਾ। ਵੀ ਬਾਈ ਸ਼ੋਅ ਦੇ ਕਿੰਨੇ ਪੈਸੇ ਕਰ ਦਈਏ? ਕਹਿੰਦਾ ਦੋ ਕੁ ਤਾਂ ਕਰ ਦੋ।
ਹੂੰ।
ਮੈਂ ਕਿਹਾ ਬਾਈ ਦੋ ਕਰ ਦਈਏ। ਕਹਿੰਦਾ ਦੋ ਨਹੀਂ ਕਰਨਾ, ਢਾਈ ਕਰ ਦੇ।
ਸਾਈਨ ਵੀ ਗਏ?
ਨਹੀਂ, ਸਾਈਨ ਨਹੀਂ ਸੀ, ਸਾਈਨ ਨਹੀਂ ਸੀ ਬਾਈ ਨਾ ਮੈਂ, ਅਤੇ ਗੱਲ ਜ਼ਰੂਰ ਚੱਲੀ ਸੀ ਸਾਡੀ ਵੀ ਇੱਦਾਂ ਕਰਕੇ ਸਾਈਨ ਕਰ ਲੈਂਦੇ ਹਾਂ।
ਅੱਛਾ। ਹੂੰ।
ਸਿੱਧੂ ਬਾਈ ਨੇ ਮੈਨੂੰ ਕਿਹਾ ਵੀ ਸੀ ਵੀ ਗੁਲਾਬ ਤੈਨੂੰ ਸਾਈਨ ਕਰ ਲੈਂਦੇ ਹਾਂ।
ਠੀਕ ਹੈ।
ਫਿਰ ਸਿੱਧੂ ਬਾਈ ਦੇ ਪਤਾ ਨਹੀਂ ਕੀ ਮਨ 'ਚ ਆਇਆ, ਸਿੱਧੂ ਬਾਈ ਨੇ ਮੇਰਾ ਨਾ ਕਿਸੇ ਨਾਲ ਪਹਿਲਾਂ ਰੌਲਾ ਸੀਗਾ ਬੌਂਡ ਦਾ, ਮੇਰਾ ਉੱਧਰ ਬੌਂਡ ਨਹੀਂ ਸੀ ਕਲੀਅਰ ਹੋਇਆ।
ਹੂੰ ਹੂੰ
ਫਿਰ ਉਹ ਸਾਡਾ ਚਲੋ ਜਦੋਂ ਬੌਂਡ ਕਲੀਅਰ ਹੁੰਦਾ ਸੀ, ਫਿਰ ਉਹ ਥੋੜ੍ਹੇ ਜਿਹੇ ਪੈਸੇ ਦੇਣੇ ਪੈਣੇ ਸੀ।
ਹੂੰ
ਫਿਰ ਸਿੱਧੂ ਬਾਈ ਨੂੰ ਜਦੋਂ ਮੈਂ ਦੱਸਿਆ, ਮੈਂ ਕਿਹਾ ਵੀ ਬਾਈ ਇੱਦਾਂ ਪੈਸੇ ਦੇਣੇ ਪੈਣੇ ਸਿੱਧੂ ਬਾਈ।
ਹੂੰ
ਅਤੇ ਸਿੱਧੂ ਬਾਈ ਕਹਿੰਦਾ ਯਾਰ ਗੁਲਾਬ ਤੂੰ ਐਂ ਕਰ,
ਹੂੰ
ਕਹਿੰਦਾ ਯਾਰ ਤੂੰ ਗੁਲਾਬ ਐਂ ਕਰ, ਤੂੰ ਸਾਰਾ ਕੁਛ ਛੱਡ, ਤੂੰ ਪੈਸੇ ਪੂਸੇ ਇਕੱਠੇ ਕਰ ਜਿੰਨੇ ਕੁ ਹੁੰਦੇ ਆ, ਕਹਿੰਦਾ ਬਾਕੀ ਤੇਰੇ ਮੈਂ ਦੇ ਦੂੰ।
ਹੂੰ
ਅਤੇ ਮੈਂ ਕਿਹਾ ਬਾਈ ਵੀ ਨਹੀਂ, ਵੀ ਪੈਸੇ ਇਕੱਠੇ ਹੋ ਜਾਣਗੇ ਸਿੱਧੂ ਬਾਈ, ਵੀ ਮੈਂ ਤੁਹਾਡੇ 'ਤੇ ਜਮੀ ਬੋਝ ਨਹੀਂ ਪਾਉਂਦਾ।
ਹੂੰ ਹੂੰ
ਅਤੇ ਮੈਂ ਜਿੱਦਾਂ ਸਾਡਾ ਉਹ ਕਲੀਅਰ ਹੋਇਆ, ਮੂਹਰਲੇ ਬੰਦੇ ਵੀ ਚੰਗੇ ਸੀ, ਚਲੋ ਮੈਂ ਤਾਂ ਚੰਗੇ ਹੀ ਮੰਨਦਾ ਜਿਨ੍ਹਾਂ ਨੇ ਵਿਚਾਰਿਆਂ ਨੇ ਹੈ ਨਾ ਆਪਣੇ ਨਾਲ ਇੱਕ ਸੈਟਲਮੈਂਟ ਕਰਕੇ ਆਪਾਂ ਨੂੰ ਆਪਣੇ ਨਾਲ ਨਿਬੇੜ ਲਿਆ।
ਹੂੰ
ਅਤੇ ਉਹ ਮੈਨੂੰ ਕਹਿੰਦੇ ਵੀ ਇੱਦਾਂ ਕਰਕੇ ਸਾਡਾ ਜਦੋਂ ਨਿਬੜਿਆ, ਮੈਨੂੰ ਸਿੱਧੂ ਬਾਈ ਕਹਿੰਦਾ ਯਾਰ ਤੂੰ ਆਪਦਾ ਕਰ, ਆਪਦੇ ਪੈਸੇ ਕਮਾ, ਗਾਣਾ ਕਰਨਾ ਹੋਊ ਮੈਨੂੰ ਦੱਸ ਦੀ, ਮੈਂ ਤੇਰਾ ਗਾਣਾ ਕਰ ਦੂੰ, ਪਰ ਤੂੰ ਪੈਸੇ ਕਮਾ, ਤੂੰ ਆਪਦਾ ਸੌਖਾ ਹੋ, ਤੂੰ ਆਪਦੀ ਜ਼ਮੀਨ ਬਣਾ, ਆਪਦੀ ਪ੍ਰਾਪਰਟੀ ਬਣਾ, ਤੂੰ ਆਪਦੇ ਘਰਦਿਆਂ ਨੂੰ ਸੌਖਾ ਕਰ।
ਹੂੰ ਹੂੰ ਹੂੰ
ਅਤੇ ਫਿਰ ਸਾਡੀ ਇੱਕ ਦੋ ਵਾਰ ਇਹ ਵੀ ਗੱਲ ਹੋਈ, ਮੈਂ ਕਿਹਾ ਯਾਰ ਬਾਈ ਵੀ ਤੂੰ ਜਦੋਂ ਮੈਨੂੰ ਕਈ ਵਾਰ ਕਿਸੇ ਦਾ ਨੋਟਿਸ ਆ ਜਾਣਾ ਜਾਂ ਕੁਛ ਕੋਈ ਐਂ ਲੱਗਣਾ ਵੀ ਕਿਤੋਂ ਪ੍ਰੋਬਲਮ ਜਿਹੀ ਆ ਗਈ, ਮੈਂ ਕਹਿਣਾ ਵੀ ਬਾਈ ਨੂੰ, ਬਾਈ ਯਾਰ ਤੁਸੀਂ ਯਾਰ ਮੈਨੂੰ ਕਰ ਹੀ ਲਓ ਯਾਰ ਸਾਈਨ। ਮੈਂ ਕਿਹਾ ਯਾਰ ਬਾਈ ਇੱਧਰੋਂ ਨੋਟਿਸ ਆ।
ਹੂੰ
ਸਿੱਧੂ ਡਰਦਾ ਨਹੀਂ ਸੀ ਸਾਡਾ।
ਹੂੰ।
ਜਦੋਂ ਬਾਈ ਬਾਈ ਗਾਣਾ ਆਇਆ ਨਾ ਬਾਈ, ਉਹ ਨਾ ਇੱਕ ਉਹਦੇ 'ਚ ਸੀਨ ਸੀਗਾ ਬਾਈ ਬਾਈ ਗਾਣੇ 'ਚ, ਹਾਂ, ਉਹਦੇ ਕਰਕੇ ਨਾ ਇੱਕ ਨੋਟਿਸ ਆ ਗਿਆ ਸੀਗਾ।
ਕੁੱਕੜ ਲੜਾਉਣ ਵਾਲਾ ਸ਼ਾਇਦ। ਹੂੰ
ਉਹ ਤੇ ਜਦੋਂ ਸਾਨੂੰ ਪਤਾ ਲੱਗਿਆ, ਮੈਨੂੰ ਵੀ ਟੈਨਸ਼ਨ ਹੋ ਗਈ, ਡੈਡੀ ਨੂੰ ਵੀ ਟੈਨਸ਼ਨ ਹੋ ਗਈ। ਮੈਂ ਸਿੱਧੂ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਵੀ ਇੱਦਾਂ ਕਰਕੇ ਯਾਰ ਵੀ ਆਹ ਚੱਕਰ ਹੋ ਗਿਆ। ਬਾਈ ਕਹਿੰਦਾ ਯਾਰ ਮੇਰੇ 'ਤੇ ਆਊ ਸਾਰੀ ਗੱਲ ਨਾ, ਮੈਂ ਆਪੇ ਜਾ ਆਊਂ ਸਾਰੇ ਕਿਤੇ, ਤੂੰ ਟੈਨਸ਼ਨ ਨਾ ਲੈ, ਤੂੰ ਆਰਾਮ ਨਾਲ ਸੌਂ ਜਾ।
ਹੂੰ। ਸਹੀ ਗੱਲ ਹੈ।
ਅਤੇ ਕਹਿੰਦਾ ਤੇਰੇ ਡੈਡੀ ਨੂੰ ਵੀ ਕਹਿ ਦੇ, ਬਾਪੂ ਨੂੰ ਆਪਣੇ ਨੂੰ, ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਵੀ ਕੋਈ ਨਾ, ਵੀ ਮੈਂ ਮੇਰੀ ਸਿਰਦਰਦੀ ਆ, ਮੈਂ ਆਪੇ ਦੇਖੂੰਗਾ।
ਹੂੰ
ਅਤੇ ਉਹਨੇ ਵਿਚਾਰੇ ਨੇ ਫਿਰ ਸਿੱਧੂ ਬਾਈ ਨੇ ਕੀਤਾ ਵੀ ਆਪ ਸਾਰਾ। ਅਤੇ ਫਿਰ ਮੈਨੂੰ ਉਹਨੇ ਜਾਣੀ ਕਿ ਜਿੰਨੇ ਵਾਰਾਂ ਵੀ ਮਿਲਿਆ, ਪੈਸੇ ਵਧੀਆ ਲੱਗ ਗਿਆ ਕਮਾਉਣ, ਸ਼ੋਅ ਲੱਗਣ ਲੱਗ ਗਏ, ਵਧੀਆ ਪੈਸੇ ਬਣਦੇ ਆ, ਸੌਖਾ ਹੈ।
ਹੂੰ। ਬਿਲਕੁਲ।
ਅਤੇ ਜਦੋਂ ਐਂ ਕਹਿਣਾ ਵੀ ਹਾਂ, ਫਿਰ ਮੈਨੂੰ ਉਹਨੇ ਸਾਨੂੰ ਐਂ ਵੀ ਕਿਹਾ, ਮੈਂ ਕਿਹਾ, ਮੈਨੂੰ ਕਹਿੰਦਾ ਕਹਿੰਦਾ ਸ਼ੋਅ ਦੇ ਕਿੰਨੇ ਪੈਸੇ ਲੈਣਾ ਗੁਲਾਬ? ਮੈਂ ਕਿਹਾ ਬਾਈ ਵੀ ਅਸੀਂ ਸਾਡਾ ਬਾਈ ਬਾਈ ਗਾਣਾ ਚੱਲਿਆ ਸੀ, ਅਸੀਂ ਪੁੱਛਿਆ ਸੀ ਵੀ ਬਾਈ ਸ਼ੋਅ ਦੇ ਕਿੰਨੇ ਪੈਸੇ ਕਰ ਦਈਏ?
ਅੱਛਾ।
ਕਹਿੰਦਾ ਦੋ ਕੁ ਤਾਂ ਕਰ ਦੋ।
ਹੂੰ
ਮੈਂ ਕਿਹਾ ਬਾਈ ਦੋ ਕਰ ਦਈਏ। ਕਹਿੰਦਾ ਦੋ ਨਹੀਂ ਕਰਨਾ, ਢਾਈ ਕਰ ਦੇ।
ਹੂੰ
ਤੇ ਅਸੀਂ ਢਾਈ ਕਰਤਾ। ਤੇ ਫੇਰ ਕਹਿੰਦਾ ਜੇ ਹੋਰ ਗਾਣਾ ਚੱਲ ਗਿਆ ਫਿਰ ਤਿੰਨ ਕਰ ਲਿਓ।
ਹੂੰ
ਤੇ ਕਹਿੰਦਾ ਵਧੀਆ ਪੈਸੇ ਬਣਾ। ਫਿਰ ਅਸੀਂ ਚਲੋ ਵਧੀਆ, ਮੈਂ ਦੱਸਿਆ ਦੁੱਸਿਆ ਵੀ ਸਾਰਾ ਕੁਛ ਦੱਸਦੇ ਰਹੇ ਅਸੀਂ ਵੀ ਐਂ ਕਰਕੇ ਬਾਈ ਵੀ ਇੰਨੇ ਪੈਸੇ ਸਾਨੂੰ ਸਾਡੇ ਤਿੰਨ ਸ਼ੋਅ ਲੱਗੇ ਨੇ, ਸਾਨੂੰ ਲੱਖ ਰੁਪਈਆ ਬਚ ਗਿਆ ਹੈ।
ਹੂੰ। ਤੁਹਾਡੀ ਉਹ ਵੀਡੀਓ ਵੀ ਬਹੁਤ ਸੋਹਣੀ ਹੈ ਜਿਹਦੇ 'ਚ ਤੁਸੀਂ ਗਾਣਾ ਵੀ ਗਾ ਰਹੇ ਹੋ ਨਾ, ਪਿਓ ਹੁੰਦਾ ਏ ਪਿਓ ਲਿਆਉਂਦਾ, ਉਹ ਵੀਡੀਓ ਦੀ ਗੱਲ ਨਹੀਂ ਹੋਈ।
ਹਾਂ, ਉਹ ਬਾਈ ਦੇ ਤਾਏ ਦੇ ਮੁੰਡੇ ਦਾ ਵਿਆਹ ਸੀਗਾ ਮਾਨਸਾ, ਤੇ ਉੱਥੇ ਅਸੀਂ ਨਾ ਮੈਨੂੰ ਲੱਗਦਾ ਵੀ ਇਹ 8ਵੀਂ 9ਵੀਂ ਕਲਾਸ 'ਚ ਬਣਾਇਆ ਸੀ ਇਹ ਗਾਣਾ।
ਹੂੰ। ਠੀਕ ਹੈ।
ਵੀ ਉਹ ਸਾਡੇ ਨਾਲ ਮੇਰੇ ਨਾਲ ਮੁੰਡਾ ਹੁੰਦਾ ਸੀ ਇੱਕ, ਉਹ ਗਾਉਂਦਾ ਹੁੰਦਾ ਸੀ ਮਾਂ ਹੁੰਦੀ ਏ ਮਾਂ।
ਹੂੰ
ਅਸੀਂ ਕੋਲੇ ਬੈਠੇ ਬੈਠੇ ਨੇ, ਮੈਂ ਇਕੱਲੇ ਨੇ ਨਹੀਂ ਵੀ ਅਸੀਂ ਸਾਰਿਆਂ ਨੇ ਜੋੜ ਜੇ ਲਿਆ ਵੀ ਪਿਓ ਹੁੰਦਾ ਏ ਪਿਓ ਏ ਦੁਨੀਆ ਵਾਲਿਓ, ਸ਼ਹਿਰ ਨੂੰ ਜਾਂਦਾ ਲਿਆਉਂਦਾ ਕੇਲੇ ਸਿਓ ਏ ਦੁਨੀਆ ਵਾਲਿਓ, ਐਂ ਕਰਕੇ ਤੇ ਅਸੀਂ ਉਹ ਬਣਾ ਲਿਆ।
ਹੂੰ ਹੂੰ ਹੂੰ।
ਤੇ ਉਹ ਮੈਂ ਉੱਥੇ ਗਾਤਾ, ਤੇ ਬਾਪੂ ਵੀ ਖੜਾ ਸੀ, ਮਾਤਾ ਵੀ ਖੜੀ ਸੀ, ਤੇ ਅਸੀਂ ਗਾਤਾ, ਉਹ ਵਾਇਰਲ ਹੀ ਬਹੁਤ ਹੋ ਗਿਆ।
ਹਾਂ, ਵਾਇਰਲ ਬਹੁਤ ਹੋਇਆ।
ਹਾਂ
ਪਰ ਜਿਵੇਂ ਤੁਹਾਡਾ ਯਾਦਗਾਰ ਗਾਣਾ, ਜਿਹੜੀਆਂ ਕਦੇ ਤੁਸੀਂ ਸੋਚੀਆਂ ਤਾਂ ਨਹੀਂ ਹੋਣੀਆਂ ਵੀ ਉਹ ਯਾਰ ਫੋਟੋਆਂ ਉਹ ਐਦਾਂ ਯੂਜ਼ ਹੋਣਗੀਆਂ ਜਾਂ ਇਹ ਤਾਂ ਸਾਰੀਆਂ ਚੀਜ਼ਾਂ ਬਹੁਤ।
ਹਾਂ, ਉਹ ਬਾਈ ਯਾਦਗਾਰ ਗਾਣਾ ਵੈਸੇ ਅਸੀਂ ਸਿੱਧੂ ਬਾਈ ਤੋਂ ਬਾਅਦ ਸਾਡਾ ਪਹਿਲਾ ਗਾਣਾ ਸੀ ਹਨਾ ਆਪਣਾ।
ਹਾਂ ਬਿਲਕੁਲ।
ਤੇ ਉਹ ਗਾਣਾ ਅਸੀਂ ਕੀਤਾ ਇਦਾਂ ਹੀ ਸੀ ਸੋਚ ਕੇ ਵੀ ਹਨਾ ਵੀ ਯਾਰ ਮੈਨੂੰ ਉਹ ਗੱਲ ਹੀ ਬਹੁਤ ਸੋਹਣੀ ਲੱਗੀ ਸੀ ਵੀ ਯਾਦਗਾਰ ਲਈ ਸਾਂਭ ਕੇ ਰੱਖ ਲਾ ਫੋਟੋ ਦੋਨਾਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ।
ਤੇ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ।